ਇੱਕ ਕੋਈ ਬਹੁਤ ਵੱਡਾ ਇੰਡਸਟਰੀਲਿਸਟ ਮੇਰੇ ਕੋਲੇ ਆਇਆ ਘਰੇ, ਉਹ ਕਹਿੰਦਾ ਜੀ 2000 ਕਰੋੜ ਦਾ ਨਿਵੇਸ਼ ਕਰੂੰਗਾ, ਘੱਟੋ ਘੱਟ 2-3 ਹਜ਼ਾਰ ਮੁੰਡੇ ਕੁੜੀਆਂ ਨੂੰ ਕੰਮ ਦੇਵਾਂਗਾ। ਮੈਂ ਕਿਹਾ ਜੀ ਬਹੁਤ ਵਧੀਆ ਗੱਲ ਹੈ, ਕਰੋ, ਮੇਰੇ ਲਾਇਕ ਸੇਵਾ। ਕਹਿੰਦਾ ਜੀ ਬਸ ਸਰਕਾਰ ਸਪੋਰਟ ਕਰ ਦੇ। ਮੈਂ ਕਿਹਾ ਜੀ ਸਪੋਰਟ ਕਰਾਂਗੇ, ਤੁਸੀਂ ਰੋਜ਼ਗਾਰ ਦਿਓ, ਅਸੀਂ ਉਹੀ ਰੈਵਨਿਊ ਲੋਕਾਂ ਤੇ ਲਾਵਾਂਗੇ। ਕਹਿੰਦੇ ਹਾਂਜੀ, ਬਸ ਪਹਿਲਾਂ ਵਾਲੀਆਂ ਸਰਕਾਰਾਂ ਕੋਲੇ ਵੀ ਆਏ ਸੀ ਪਰ ਸਪੋਰਟ ਨਹੀਂ ਮਿਲੀ ਸਰਕਾਰਾਂ ਦੀ, ਸਪੋਰਟ ਚਾਹੀਦੀ ਹੈ। ਮੈਂ ਕੋਈ ਗੱਲ ਨਹੀਂ, ਸਪੋਰਟ ਮਿਲੂਗੀ। ਥੋੜੇ ਚਿਰ ਬਾਅਦ ਫੇਰ ਕਹਿੰਦਾ ਬਸ ਜੇ ਸਪੋਰਟ ਮਿਲ ਜਾਂਦੀ ਬੜਾ ਵਧੀਆ ਹੋ ਜਾਂਦਾ। ਮੈਂ ਮਿਲੂਗੀ ਜੀ। ਫੇਰ ਥੋੜੀ ਦੇਰ ਬਾਅਦ ਕਹਿੰਦਾ ਬਸ ਸਰਕਾਰ ਵੱਲੋਂ ਸਪੋਰਟ ਮਿਲ ਜੇ। ਮੈਂ ਕਿਹਾ ਯਾਰ ਸਪੋਰਟ ਤੇ ਬਹੁਤ ਜ਼ੋਰ ਦੇ ਰਿਹਾ ਇਹ। ਮੈਂ ਕਿਹਾ ਜੀ ਤੁਹਾਨੂੰ ਕਿਹੜੇ ਕਿਸਮ ਦੀ ਸਪੋਰਟ ਚਾਹੀਦੀ ਹੈ? ਹੱਥ ਬੰਨ੍ਹ ਕੇ ਕਹਿੰਦਾ ਬਸ ਤੰਗ ਨਾ ਕਰਿਓ ਜੀ ਬਸ। ਮੈਂ ਕਿਹਾ ਯਾਰ ਕਮਾਲ ਹੈ। ਕਹਿੰਦਾ ਜੀ ਪਹਿਲਾਂ ਵਾਲਿਆਂ ਨੇ ਸਪੋਰਟ ਦਿੱਤੀ ਨਹੀਂ। ਉਹ ਮੈਂ ਕਿਹਾ ਪਹਿਲਾਂ ਵਾਲਿਆਂ ਤੇ ਇਹਨਾਂ ਵਾਲਿਆਂ 'ਚ ਫਰਕ ਹੈ, ਉਹ ਪਰਿਵਾਰ ਵਾਲੇ ਸੀ, ਅਸੀਂ ਪੰਜਾਬ ਵਾਲੇ ਹਾਂ, ਸਾਡਾ ਪਰਿਵਾਰ ਪੰਜਾਬ ਹੈ।